ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਰੇਜੇ ਛੇਕ। ਪਾਵਨ ਸ਼ਲੋਕ ਦੇ ਅੰਦਰ ਕਬੀਰ ਸਾਹਿਬ ਜੀ ਨੇ ਸਤਿਗੁਰੂ ਦੀ ਸਿੱਖਿਆ ਰੂਪੀ ਤੀਰ ਦਾ ਵਰਣਨ ਕੀਤਾ। ਕਹਿਣ ਲੱਗੇ ਕਿ ਕਬੀਰ ਸਤਿਗੁਰ ਸੂਰਮੇ, ਕਹਿਣ ਲੱਗੇ ਜੋ ਸੱਚਾ ਗੁਰੂ ਸੀ ਉਹ ਮਹਾਨ ਸੂਰਮੇ ਦੀ ਤਰ੍ਹਾਂ ਮੇਰੀ ਜੀਵਨ ਦੇ ਵਿੱਚ, ਜ਼ਿੰਦਗੀ ਚ ਆਇਆ। ਉਸ ਨੇ ਐਸਾ ਉਪਦੇਸ਼, ਐਸੀ ਸਿੱਖਿਆ, ਐਸਾ ਰਸਤਾ ਮੈਨੂੰ ਮਾਰਗ ਦਿਖਾਇਆ, ਗਿਆਨ ਦਾ ਐਸਾ ਤੀਰ ਮੇਰੇ ਤੇ ਚਲਾਇਆ। ਬਾਹਿਆ ਬਾਣ ਜੋ ਏਕ, ਬਾਹਿਆ ਦਾ ਮਤਲਬ ਹੈ ਚਲਾਉਣਾ, ਬਾਣ ਦਾ ਮਤਲਬ ਹੈ ਤੀਰ, ਜੋ ਏਕ ਕਹਿਣ ਲੱਗੇ ਇੱਕ ਤੀਰ ਸ਼ਬਦ ਦਾ, ਸਿੱਖਿਆ ਦਾ। ਅਸਲ ਦੇ ਵਿੱਚ ਸ਼ਬਦ ਜਿਹੜਾ ਇਹਦਾ ਮੀਨਿੰਗ ਕੀ ਹੈ, ਸ਼ਬਦ ਜਿਹਨੂੰ ਆਪਾਂ ਕਹਿੰਦੇ ਆ, ਗੁਰੂ ਕਾ ਸ਼ਬਦ ਬਸੈ ਜੀ ਨਾਲੇ। ਸ਼ਬਦ ਦਾ ਮਤਲਬ ਆ ਅੱਖਰਾਂ ਦੀ ਬਣਾਵਟ ਨਹੀਂ, ਅਸਲ ਦੇ ਵਿੱਚ ਸ਼ਬਦ ਦਾ ਅਰਥ ਕਾਫੀ ਗਹਿਰਾ ਤੇ ਵੱਡਾ ਵਿਸ਼ਾਲ ਹੈ। ਇਹਦਾ ਭਾਵ ਗੁਰੂ ਦੀ ਸਿੱਖਿਆ, ਗੁਰੂ ਦਾ ਗਿਆਨ, ਗੁਰੂ ਦਾ ਉਪਦੇਸ਼, ਉਹਨੂੰ ਕਹਿੰਦੇ ਨੇ ਸ਼ਬਦ। ਕਹਿਣ ਲੱਗੇ ਕਿ ਸੱਚਾ ਗੁਰੂ ਇੱਕ ਸੂਰਮੇ ਦੀ ਤਰ੍ਹਾਂ ਮੇਰੇ ਜੀਵਨ ਵਿੱਚ ਆਇਆ ਤੇ ਸਿੱਖਿਆ ਦਾ ਜੋ ਸ਼ਬਦ ਦਾ ਤੀਰ ਮੇਰੇ ਤੇ ਚਲਾਇਆ। ਕਹਿਣ ਲੱਗੇ ਜਦੋਂ ਉਹ ਤੀਰ ਮੇਰੇ ਲੱਗਿਆ ਤਾਂ ਫਿਰ ਕੀ ਹੋਇਆ? ਲਾਗਤ ਹੀ ਭੋਇ ਗਿਰ ਪਰਿਆ। ਭੋਇ ਦਾ ਮਤਲਬ ਹੈ ਜ਼ਮੀਨ ਤੇ, ਗਿਰ ਪਰਿਆ, ਭੋਇ ਗਿਰ ਪਰਿਆ, ਭਾਵ ਕਿ ਮੈਂ ਥੱਲੇ ਜ਼ਮੀਨ ਤੇ ਡਿੱਗ ਪਿਆ। ਇੱਥੇ ਜ਼ਮੀਨ ਤੇ ਡਿੱਗਣ ਦਾ ਮਤਲਬ ਇਹ ਨਹੀਂ ਕਿ ਕੋਈ ਕਿਸੇ ਚੀਜ਼ ਦੇ ਉੱਪਰ ਬੈਠਾ ਸੀ ਤੇ ਉਹ ਡਿੱਗ ਗਿਆ। ਅਸਲ ਦੇ ਵਿੱਚ ਆਪਣੇ ਆਪ ਨੂੰ ਜ਼ਮੀਨੀ ਲੇਵਲ ਤੇ ਲੈ ਕੇ ਆਉਣਾ, ਭਾਵ ਕਿ ਹੰਕਾਰ ਨੂੰ ਛੱਡ ਕੇ ਮਿੱਟੀ ਦੇ ਵਿੱਚ ਮਿਲ ਜਾਣਾ ਆਪਣੇ ਆਪ। ਇੰਨੀ ਨਿਮਰਤਾ, ਮਿੱਟੀ ਵਰਗੀ ਨਿਮਰਤਾ। ਕਹਿਣ ਲੱਗੇ ਕਿ ਲਾਗਤ ਹੀ ਭੋਇ ਗਿਰ ਪਰਿਆ, ਤੀਰ ਵੱਜਦਿਆਂ ਹੀ ਉਹ ਕਹਿਣ ਲੱਗੇ ਮਨੁੱਖ ਨਿਰਹੰਕਾਰ ਹੋ ਗਿਆ। ਉਹ ਜਿਹੜਾ ਪਹਿਲਾਂ ਸੱਤਵੇਂ ਅਸਮਾਨ ਤੇ ਚੜ੍ਹਿਆ ਹੋਇਆ ਸੀ ਨਾ ਹੰਕਾਰ ਦੇ ਘੋੜੇ ਤੇ ਚੜ੍ਹ ਕੇ, ਉਹ ਫਿਰ ਜਦੋਂ ਗਿਆਨ ਦਾ ਤੀਰ ਵੱਜਿਆ, ਕਹਿਣ ਲੱਗੇ ਉਹ ਫਿਰ ਅਸਮਾਨ ਤੋਂ ਜ਼ਮੀਨ ਤੇ ਆਇਆ। ਭਾਵ ਕਿ ਹੰਕਾਰ ਉਹਦੇ ਅੰਦਰੋਂ ਟੁੱਟਾ, ਨਿਮਰਤਾ ਦੇ ਘਰ ਵਿੱਚ ਉਹ ਆਇਆ। ਪਰਾ ਕਰੇਜੇ ਛੇਕ, ਕਹਿਣ ਲੱਗੇ ਕਿ ਉਹ ਫਿਰ ਜੋ ਮਨੁੱਖ ਸੀ ਉਸ ਦਾ ਹਿਰਦਾ ਪ੍ਰਭੂ ਚਰਨਾਂ ਦੇ ਨਾਲ ਪਰੋਤਾ ਗਿਆ, ਬੱਝ ਗਿਆ। ਛੇਕ ਦਾ ਮਤਲਬ ਕਹਿਣ ਲੱਗੇ ਕਿ ਉਸ ਮਨੁੱਖ ਦਾ ਹਿਰਦਾ, ਉਸ ਮਨੁੱਖ ਦਾ ਦਿਲ, ਅੰਤਰਾਤਮਾ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਵਿੱਝ ਗਈ।
ਜਿਸ ਅੰਤਰ ਆਤਮਾ ਨੂੰ ਪਹਿਲਾਂ ਹੰਕਾਰ ਨੇ ਉਸ ਪ੍ਰਮਾਤਮਾ ਤੋਂ ਤੋੜਿਆ ਹੋਇਆ ਸੀ। ਅਸਲ ਦੇ ਵਿੱਚ ਇੱਥੇ ਮੁੱਖ ਜਿਹੜਾ ਹੈ ਆਪਾਂ ਨਿਚੋੜ ਸਮਝੀਏ ਇਸ ਸ਼ਬਦ ਦਾ, ਇਸ ਸ਼ਲੋਕ ਦਾ, ਕਿ ਜਦੋਂ ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼ ਕਿਸੇ ਮਨੁੱਖ ਦੇ ਹਿਰਦੇ ਵਿੱਚ ਪਹੁੰਚਦਾ ਹੈ ਤੇ ਸਭ ਤੋਂ ਪਹਿਲਾਂ ਉਹਦੇ ਅੰਦਰਲਾ ਹੰਕਾਰ ਟੁੱਟਦਾ ਹੈ। ਹੰਕਾਰ ਟੁੱਟਣ ਤੋਂ ਬਾਅਦ ਉਹ ਮਨੁੱਖ ਗੁਰੂ ਚਰਨਾਂ ਨਾਲ ਜੁੜਦਾ ਹੈ। ਇਹਦਾ ਇਸ ਜਿਹੜਾ ਸ਼ਲੋਕ ਦਾ ਜੇ ਆਪਾਂ ਮੁੱਖ ਭਾਵ ਅਰਥ ਕੱਢੀਏ, ਚੇਤੇ ਰੱਖਣਾ, ਹਮੇਸ਼ਾ ਹੀ ਸ਼ਬਦਾਂ ਦੇ, ਸ਼ਲੋਕਾਂ ਦੇ, ਗੁਰਬਾਣੀ ਦੇ ਭਾਵ ਅਰਥ ਹੁੰਦੇ ਨੇ, ਅੱਖਰੀ ਅਰਥ ਕਦੇ ਵੀ ਨਹੀਂ ਹੁੰਦੇ, ਕਿਉਂਕਿ ਗੁਰਬਾਣੀ ਕਵਿਤਾ ਰੂਪ ਵਿੱਚ ਹੈ। ਕਵਿਤਾ ਦੇ ਜਿਉਂ ਦੇ ਤਿਉਂ ਅਰਥ ਕੀਤੇ ਨਹੀਂ ਜਾ ਸਕਦੇ, ਕਵਿਤਾ ਦੇ ਭਾਵ ਅਰਥ ਨਿਕਲਦੇ ਹੁੰਦੇ ਨੇ। ਇੱਕ ਰਮਜ ਹੁੰਦੀ ਹੈ, ਜਿਵੇਂ ਚਲੋ ਆਪਾਂ ਸ਼ਬਦ ਰਮਜ ਵਰਤਦੇ ਸੀ ਪੁਰਾਣੇ ਟਾਈਮਾਂ 'ਚ, ਇੱਕ ਗੱਲ ਕਹਿਣ ਦਾ ਤਰੀਕਾ। ਇਸ ਤੋਂ ਅਗਲਾ ਬਚਨ, ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਵਿਕਾਰ, ਬਿਨ ਸੰਗਤਿਓ ਮਾਨਈ ਹੋਏ ਗਈ ਭਠ ਛਾਰ। ਇੱਥੇ ਕਬੀਰ ਸਾਹਿਬ ਜੀਆਂ ਨੇ ਮਨੁੱਖ ਨੂੰ ਇੱਕ ਸੰਗਤ ਦੀ ਜਿਹੜੀ ਉੱਚਤਾ, ਸ੍ਰੇਸ਼ਟਤਾ, ਮਹੱਤਵ ਦੱਸੀ ਹੈ ਕਿ ਮਨੁੱਖ ਕਿੱਦਾਂ ਦਾ, ਜਿਹੋ ਜਿਹੀ ਸੰਗਤ ਵਿੱਚ ਰਹਿ ਕੇ ਜੀਵਨ ਬਤੀਤ ਕਰਦਾ ਹੈ, ਉਹੋ ਜਿਹਾ ਫਲ ਪ੍ਰਾਪਤ ਕਰ ਲੈਂਦਾ। ਕਹਿਣ ਲੱਗੇ ਕਿ ਜੇਕਰ ਮਾੜੀ ਸੰਗਤ ਵਿੱਚ ਸੰਪਰਕ ਵਿੱਚ ਆ ਗਿਆ ਨਾ ਮਨੁੱਖ, ਉਹਦਾ ਜੀਵਨ ਨਾਸ ਹੋ ਜਾਂਦਾ ਹੈ। ਮਾੜੀ ਸੰਗਤ ਤੋਂ ਬਚ ਕੇ ਸਤ ਸੰਗਤ, ਇਸੇ ਵਾਸਤੇ ਬਾਰ-ਬਾਰ ਗੁਰਬਾਣੀ ਦੇ ਅੰਦਰ ਇਹ ਜ਼ਿਕਰ ਆਉਂਦਾ, ਸਤ ਸੰਗਤ, ਸਤ ਸੰਗਤ, ਭਾਵ ਕਿ ਚੰਗਿਆਂ ਦੀ ਸੰਗਤ ਕਰਨੀ, ਬੁਰੇ ਦੇ ਨਾਲ ਸੰਪਰਕ ਹੀ ਨਹੀਂ ਰੱਖਣਾ। ਬੁਰਿਆਂ ਦੇ ਬਾਰੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਦੂਰੈ ਜਾਈਐ ਭਾਗ, ਕਿ ਜਦੋਂ ਕੋਈ ਸਾਕਤ ਮਨੁੱਖ ਮਿਲੇ, ਕੋਈ ਮੰਦਕਰਮੀ ਮਨੁੱਖ, ਕੋਈ ਮਾੜਾ ਬੰਦਾ ਮਿਲੇ, ਕਹਿਣ ਲੱਗੇ ਦੂਰੋਂ ਭੱਜ ਜਾਓ ਉਸ ਨੂੰ ਵੇਖ ਕੇ, ਉਹਦੇ ਨੇੜੇ ਨਾ ਜਾਇਆ ਜੇ। ਇੱਥੇ ਵੀ ਕਬੀਰ ਸਾਹਿਬ ਜੀ ਨੇ ਫਰਮਾਨ ਕੀਤਾ, ਕਬੀਰ ਨਿਰਮਲ ਬੂੰਦ ਆਕਾਸ਼ ਕੀ। ਹੁਣ ਆਕਾਸ਼ ਦੇ ਉੱਤੋਂ ਬਰਸਾਤ ਪਈ, ਚੇਤੇ ਰੱਖਣਾ, ਆਕਾਸ਼ ਦੇ ਉੱਤੋਂ ਵਰਸਣ ਵਾਲਾ ਪਾਣੀ ਬਿਲਕੁਲ ਸ਼ੁੱਧ ਹੁੰਦਾ ਹੈ। ਉਹ ਭਾਫ ਤੋਂ ਬਣਦਾ ਹੈ ਨਾ, ਭਾਫ ਤੋਂ ਪਾਣੀ ਦੀਆਂ ਬੂੰਦਾਂ ਬਣੀਆਂ। ਸਭ ਤੋਂ ਪਵਿੱਤਰ, ਸਭ ਤੋਂ ਨਿਰਮਲ, ਸਭ ਤੋਂ ਸ਼ੁੱਧ ਜੇਕਰ ਕੋਈ ਪਾਣੀ ਹੁੰਦਾ ਤੇ ਮੀਂਹ ਦਾ ਪਾਣੀ ਮੰਨਿਆ ਗਿਆ, ਬਰਸਾਤ ਦਾ ਪਾਣੀ। ਇੱਥੇ ਕਹਿਣ ਲੱਗੇ ਕਿ ਨਿਰਮਲ ਬੂੰਦ ਆਕਾਸ਼ ਕੀ, ਬਰਸਾਤ ਪਈ, ਬਰਸਾਤ ਤੋਂ ਬੜੀ ਹੀ ਨਿਰਮਲ, ਜਿਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ, ਉਹ ਪਾਣੀ ਦੀ ਬੂੰਦ ਆਕਾਸ਼ ਤੋਂ ਧਰਤੀ ਵੱਲ ਨੂੰ ਵਧੀ। ਇਹ ਇੱਥੇ ਕੇਵਲ ਪਾਣੀ ਦੀ ਗੱਲ ਨਹੀਂ, ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਅਰਥ ਜਿਉਂਦੇ ਤਿਉਂ ਨਹੀਂ। ਆ ਸਾਡੀ ਜਿਹੜੀ ਆਤਮਾ ਹੈ, ਇਹ ਵੀ ਇੱਕ ਬੂੰਦ ਹੈ ਤੇ ਪ੍ਰਮਾਤਮਾ ਇੱਕ ਸਮੁੰਦਰ ਹੈ।
ਪਰਮ ਆਤਮਾ ਤੋਂ ਇਹ ਜੀਵ ਆਤਮਾ ਇੱਕ ਬੂੰਦ ਦੀ ਤਰ੍ਹਾਂ ਵਿਛੜੀ ਹੈ ਤੇ ਵਾਪਸ ਉਸੇ ਸਮੁੰਦਰ ਵਿੱਚ ਇਸ ਨੇ ਜਾਣਾ ਹੈ। ਇਹ ਸਾਡਾ ਜਿਹੜਾ ਸਾਡੇ ਜਨਮਾਂ ਜਨਮਾਂ ਦਾ, ਕਈ ਜਨਮ ਲੱਗ ਜਾਂਦੇ ਨੇ ਮਨੁੱਖਾਂ ਨੂੰ, ਕਈ ਕਈ ਯੁੱਗ ਬੀਤ ਜਾਂਦੇ ਨੇ, ਇਹ ਬੂੰਦ ਵਾਪਸ ਸਮੁੰਦਰ ਤੱਕ ਲੈ ਕੇ ਜਾਣੀ ਹੈ। ਕਹਿਣ ਲੱਗੇ ਕਿ ਨਿਰਮਲ ਬੂੰਦ ਆਕਾਸ਼ ਕੀ, ਅਸਮਾਨ ਤੋਂ ਇੱਕ, ਚਲੋ ਇੱਕ ਵਾਰੀ ਆਪਾਂ ਅੱਖਰੀ ਅਰਥ ਕਰਦੇ ਹਾਂ। ਆਕਾਸ਼ ਤੋਂ ਬੂੰਦ ਡਿੱਗੀ ਤੇ ਪਰ ਗਈ ਭੂਮ ਬਿਕਾਰ। ਭੂਮ ਬਿਕਾਰ ਦਾ ਮਤਲਬ ਹੈ ਬੇਕਾਰ ਧਰਤੀ ਦੇ ਉੱਪਰ ਡਿੱਗ ਗਈ। ਜੋ ਸੜੀ ਹੋਈ ਧਰਤੀ ਹੈ, ਨਕਾਰੀ ਹੋਈ ਧਰਤੀ ਹੈ, ਨਕਾਰੀ ਹੋਈ, ਮੰਨ ਲਓ ਰੇਗਿਸਤਾਨ ਦੇ ਵਿੱਚ ਕਿਸੇ ਟਿੱਬੇ ਦੇ ਉੱਪਰ ਜਿੱਥੇ ਹੁੰਦਾ ਹੀ ਕੁਝ ਨਹੀਂ। ਕਹਿਣ ਲੱਗੇ ਉਸ ਬੂੰਦ ਨੇ ਆਪਣਾ ਡਿੱਗਿਆ ਹੋਇਆ ਆਪਣਾ ਅਸਤਿਤਵ ਹੀ ਖਤਮ ਕਰ ਲਿਆ। ਹੁਣ ਜੇ ਤਾਂ ਕਿਸੇ ਉਪਜਾਊ ਧਰਤੀ ਤੇ ਡਿੱਗਦੀ, ਉੱਥੇ ਕਿਸੇ ਨਾ ਕਿਸੇ ਪੌਦੇ ਦਾ ਜਨਮ ਹੁੰਦਾ, ਉਹਦਾ ਧਰਤੀ ਤੇ ਡਿੱਗਿਆ ਵੀ ਸਫਲ ਸੀ। ਕਿਸੇ ਸਿੱਪੀ ਦੇ ਵਿੱਚ ਡਿੱਗਦੀ, ਉਹਦਾ ਮੋਤੀ ਬਣਦਾ। ਕਿਸੇ ਚੱਜ ਦੀ ਜਗ੍ਹਾ ਤੇ ਪਾਣੀ ਦੀ ਬੂੰਦ ਡਿੱਗਦੀ, ਉਹਦਾ ਕੋਈ ਅਰਥ ਨਿਕਲਦਾ, ਉਹ ਕਿਸੇ ਕੰਮ ਆਉਂਦੀ। ਪਰ ਜੇ ਉਹ ਬੂੰਦ ਆਕਾਸ਼ ਤੋਂ ਡਿੱਗ ਕੇ ਕਿਸੇ ਬਿਲਕੁਲ ਬੇਕਾਰ ਨਕਾਰੀ ਹੋਈ ਬੰਜਰ ਜ਼ਮੀਨ ਦੇ ਉੱਪਰ ਡਿੱਗਦੀ ਹੈ, ਰੇਗਿਸਤਾਨ ਦੇ ਉੱਪਰ ਟਿੱਬੇ ਦੇ ਰੇਤੇ ਤੇ ਡਿੱਗਦੀ ਹੈ, ਚੇਤੇ ਰੱਖਣਾ ਉਹ ਆਕਾਸ਼ ਤੋਂ ਡਿੱਗੀ ਹੋਈ ਬੂੰਦ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਧਰਤੀ ਤੇ। ਕਹਿਣ ਲੱਗੇ ਇਹੀ ਬੰਦੇ ਦਾ ਹਾਲ ਹੈ। ਜੇਕਰ ਆ ਕੇ ਚੰਗੀ ਜਗ੍ਹਾ ਤੇ ਮਨੁੱਖ ਚੰਗੀ ਸੰਗਤ ਵਿੱਚ ਬੈਠੇਗਾ, ਆਏ ਦਾ ਫਾਇਦਾ ਹੋਏਗਾ, ਤੇ ਜੇ ਕਿਸੇ ਨਕਾਰੇ ਹੋਏ ਲੋਕਾਂ ਦੇ ਕੋਲ ਬੈਠੇਗਾ, ਇਹਦੀ ਵੀ ਉਹ ਹਾਲਤ ਬਣਨੀ ਹੈ ਜਿਵੇਂ ਆਕਾਸ਼ ਤੋਂ ਡਿੱਗੀ ਹੋਈ ਬੂੰਦ ਦਾ ਕੋਈ ਫਾਇਦਾ ਨਹੀਂ ਹੋਇਆ। ਨਿਰਮਲ ਬੂੰਦ ਆਕਾਸ਼ ਕੀ ਪਰ ਗਈ ਭੂਮ ਬਿਕਾਰ। ਬੇਕਾਰ ਜ਼ਮੀਨ ਦੇ ਉੱਪਰ ਨਕਾਰੀ ਹੋਈ ਧਰਤੀ ਤੇ ਡਿੱਗ ਕੇ ਆਕਾਸ਼ ਦੀ ਨਿਰਮਲ ਬੂੰਦ ਸੀ, ਉਹ ਆਪਣਾ ਆਪਾ ਗਵਾ ਬੈਠੀ, ਆਪਣਾ ਅਸਤਿਤਵ ਗਵਾ ਬੈਠੀ, ਆਪਣਾ ਆਉਣਾ ਹੀ ਵਿਅਰਥ ਕਰ ਬੈਠੀ। ਕਹਿਣ ਲੱਗੇ ਬਿਨ ਸੰਗਤ ਇਉ ਮਾਨਈ, ਬਿਨਾ ਸਤ ਸੰਗਤ ਤੋਂ ਇਸ ਤਰ੍ਹਾਂ ਸਮਝੋ ਹੋਏ ਗਈ ਭੱਠ ਛਾਰ। ਆ ਮਨੁੱਖਾ ਜਨਮ ਜਿਹੜੀ ਇਹ ਬੂੰਦ ਹੈ, ਇਹ ਵੀ ਸਮਝ ਲਓ ਕਿ ਇਹ ਵੀ ਇਉਂ ਧਰਤੀ ਤੇ ਆਣ ਕੇ ਆਪਣਾ ਆਪਾ ਗਵਾ ਜਾਂਦੀ ਹੈ, ਜਿਵੇਂ ਇਸ ਬੂੰਦ ਨੂੰ ਭੱਠ ਛਾਰ ਕਹਿੰਦੇ ਨੇ, ਬਲਦੀ ਹੋਈ ਭੱਠੀ ਦੀ ਸਵਾਹ ਦੇ ਵਿੱਚ ਇਸ ਨੂੰ ਸਿੱਟ ਦਿੱਤਾ ਜਾਏ। ਹੁਣ ਬਲਦੀ ਹੋਈ ਭੱਠੀ ਦੇ ਵਿੱਚ ਕੋਈ ਪਾਣੀ ਦੀ ਛਿੱਟ ਡਿੱਗੇ, ਉਹਦਾ ਕੋਈ ਅਰਥ ਨਹੀਂ ਨਿਕਲਦਾ। ਚੇਤੇ ਰੱਖਣਾ, ਇਹ ਜੀਵਨ ਵੀ ਇੱਕ ਨਿਰਮਲ ਬੂੰਦ ਦੀ ਤਰ੍ਹਾਂ ਸੀ, ਬਸ ਮਾੜੀ ਸੰਗਤ ਵਿੱਚ ਪੈ ਕੇ ਕਈ ਵਾਰੀ ਅਸੀਂ ਇਸ ਨੂੰ ਬਿਲਕੁਲ ਹੀ ਵਿਅਰਥ ਕਰ ਬੈਠਦੇ ਹਾਂ। ਤਾਂ ਹੀ ਬਾਣੀ ਵਿੱਚ ਬਾਰ-ਬਾਰ ਕਿਹਾ ਗਿਆ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਸਤ ਸੰਗਤ ਨਹੀਂ ਜੇ ਮਿਲਦੀ, ਤੇ ਬਿਨਾਂ ਸੰਗਤ ਤੋਂ, ਸਤ ਸੰਗਤ ਤੋਂ ਚੇਤੇ ਰੱਖਣਾ ਮਨੁੱਖ ਦੇ ਅੰਦਰ ਪਾਪਾਂ ਦੀ ਮੈਲ ਵੱਧਦੀ ਤੁਰੀ ਜਾਂਦੀ ਹੈ। ਇਸ ਤੋਂ ਅਗਲਾ ਸ਼ਲੋਕ, ਕਬੀਰ ਨਿਰਮਲ ਬੂੰਦ ਆਕਾਸ਼ ਕੀ ਲੀਨੀ ਭੂਮ ਮਿਲਾਏ, ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਫਿਰ ਤੋਂ ਆਕਾਸ਼ ਤੋਂ ਡਿੱਗੀ ਹੋਈ ਨਿਰਮਲ ਬੂੰਦ ਦਾ ਜ਼ਿਕਰ ਕੀਤਾ। ਅਸਲ ਦੇ ਵਿੱਚ ਉਦਾਹਰਨਾਂ ਦਿੱਤੀਆਂ ਨੇ, ਸਮਝਾਉਣਾ ਤੇ ਬੰਦੇ ਨੂੰ ਹੀ ਹੈ। ਇਹ ਤਰ੍ਹਾਂ ਤਰ੍ਹਾਂ ਦੀਆਂ ਉਦਾਹਰਨਾਂ ਦੇ ਦੇ ਕੇ ਸਮਝਾਉਣਾ ਕਰਦੇ ਨੇ। ਕਹਿਣ ਲੱਗੇ ਕਬੀਰ, ਨਿਰਮਲ ਬੂੰਦ ਆਕਾਸ਼ ਕੀ, ਆਕਾਸ਼ ਤੋਂ ਡਿੱਗੀ ਹੋਈ ਨਿਰਮਲ ਬੂੰਦ, ਬਰਸਾਤ ਦੀ ਬੂੰਦ, ਲੀਨੀ ਭੂਮ ਮਿਲਾਏ। ਕਹਿਣ ਲੱਗੇ ਕਿ ਲੀਨੀ ਭੂਮ ਮਿਲਾਏ, ਉਹ ਕਿਸੇ ਉਪਜਾਊ ਜ਼ਮੀਨ ਤੇ ਡਿੱਗੀ। ਆਪਾਂ ਪਹਿਲਾਂ ਜ਼ਿਕਰ ਕੀਤਾ, ਕਿਸੇ ਚੰਗੀ ਜਗ੍ਹਾ ਤੇ ਡਿੱਗ ਗਈ। ਉਹਨੂੰ ਕਿਸਾਨ ਨੇ ਕੀ ਕੀਤਾ, ਜ਼ਿਮੀਂਦਾਰ ਨੇ ਵਾਹ ਸਵਾਰ ਕੇ, ਵੱਟ ਬੰਨਾ ਬਣਾ ਕੇ ਉਹਦੇ ਤੇ ਫਸਲ ਬੀਜ ਦਿੱਤੀ। ਹੁਣ ਬੂੰਦ ਕੱਲੀ ਤਾਂ ਡਿੱਗੀ ਨਹੀਂ, ਹੁਣ ਕੱਲ ਬਰਸਾਤ ਹੋਈ, ਇੱਕ ਬੂੰਦ ਥੋੜੀ ਡਿੱਗੀ ਹੈ, ਕਿੰਨਾ ਸਾਰਾ ਮੀਂਹ ਪੈਂਦਾ। ਹੁਣ ਕਿਸੇ ਜ਼ਿਮੀਂਦਾਰ ਨੇ ਉਸ ਉਪਜਾਊ ਧਰਤੀ ਦੇ ਉੱਪਰ ਵੱਟਾਂ ਬੰਨ੍ਹ ਕੇ ਉਹਦੇ ਤੇ ਵਾਹ ਬੀਜ ਕੇ ਉਹਦੇ ਵਿੱਚ ਬੀਜ ਬੀਜਿਆ, ਉਹ ਕਿਸੇ ਅਰਥ ਆਈ। ਕਹਿਣ ਲੱਗੇ ਚੇਤੇ ਰੱਖਣਾ, ਚੰਗੀ ਜਗ੍ਹਾ ਤੇ ਡਿੱਗੀ, ਉਹਦਾ ਕੋਈ ਫਾਇਦਾ ਵੀ ਹੋਇਆ। ਅਨਕ ਸਿਆਣੇ ਪਚ ਗਏ। ਪਚ ਗਏ ਦਾ ਮਤਲਬ ਹੈ ਕਿ ਕੋਸ਼ਿਸ਼ ਕਰ ਕਰਕੇ ਥੱਕ ਟੁੱਟ ਗਏ। ਉਹ ਬੂੰਦ ਜ਼ਮੀਨ ਨਾਲੋਂ ਨਖੇੜੀ ਨਹੀਂ ਜਾ ਸਕਦੀ, ਭਾਵੇਂ ਅਨੇਕਾਂ ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਨਿਰਵਾਰੀ ਜਾਏ ਦਾ ਮਤਲਬ ਹੈ ਕਿ ਆਕਾਸ਼ੀ ਬੂੰਦ ਉਸ ਧਰਤੀ ਤੋਂ ਹੁਣ ਜਿਹੜਾ ਕੱਲ ਪਾਣੀ ਧਰਤੀ 'ਚ ਸਮਾ ਗਿਆ, ਉਸ ਨੂੰ ਧਰਤੀ 'ਚੋਂ ਵਾਪਸ ਕਿੱਦਾਂ ਕੱਢਾਂਗੇ? ਕਹਿਣ ਲੱਗੇ ਇਹ ਬੂੰਦ ਜ਼ਮੀਨ ਨਾਲੋਂ ਕਦੇ ਵੀ ਵਿਛੋੜੀ ਨਹੀਂ ਜਾ ਸਕਦੀ, ਭਾਵੇਂ ਅਨੇਕਾਂ ਸਿਆਣੇ ਕੋਸ਼ਿਸ਼ਾਂ ਕਰ ਕਰਕੇ ਥੱਕ ਜਾਣ। ਕਹਿਣ ਲੱਗੇ ਕਿ ਕਲਰਾਠੀ ਅਣਵਾਹੀ ਧਰਤੀ ਉੱਤੇ ਪਿਆ ਹੋਇਆ ਮੀਂਹ ਪਾਣੀ ਧਰਤੀ ਉੱਤੇ ਜਾਲਾ ਬਣ ਜਾਣ ਕਰਕੇ ਬਹੁਤ ਘੱਟ ਜੀਰਦਾ ਹੈ। ਕਲਰਾਠੀ ਸਮਝਦੇ ਹੋ ਨਾ, ਕੱਲਰ ਜ਼ਮੀਨ। ਤੇ ਕਹਿਣ ਲੱਗੇ ਕਿ ਉਹ ਜਿਵੇਂ ਉਹ ਘੱਟ ਜੀਰਦਾ ਹੈ, ਇਹੀ ਹਾਲ ਮਨੁੱਖ ਦਾ ਸਮਝੋ। ਪੂਰੇ ਗੁਰੂ ਦੀ ਮਿਹਰ ਨਾਲ ਉਸ ਦੀ ਜੀਭ, ਕੰਨ ਆਦਿਕ ਇਹ ਇੰਦਰੇ ਪਰ ਨਿੰਦਾ ਆਦਿਕ ਵਿਕਾਰਾਂ ਵੱਲੋਂ ਹਟ ਜਾਂਦੇ ਹਨ। ਇਸ ਸਵਾਰੀ ਹੋਈ ਸਰੀਰ ਰੂਪੀ ਧਰਤੀ ਦੇ ਰਾਹੀਂ ਉਹ ਮਨੁੱਖ ਪ੍ਰਭੂ ਚਰਨਾਂ ਵਿੱਚ ਅਜਿਹਾ ਜੁੜਦਾ ਹੈ ਕਿ ਕੋਈ ਵੀ ਵਿਕਾਰ, ਕੋਈ ਵੀ ਪਾਪ ਉਸ ਨੂੰ ਫਿਰ ਇਸ ਨਾਲੋਂ ਜਿਹੜਾ ਵਿਛੋੜ ਨਹੀਂ ਸਕਦਾ। ਵਰਖਾ ਹੁੰਦੀ ਤਾਂ ਹੈ, ਤਾਂ ਬੱਦਲਾਂ ਤੋਂ ਹੁੰਦੀ ਹੈ। ਕਣੀਆਂ ਹਰੇਕ ਕਿਸਮ ਦੀ ਧਰਤੀ ਉੱਤੇ ਪੈਂਦੀਆਂ ਨੇ, ਨਕਾਰੀ ਧਰਤੀ ਤੇ ਵੀ ਪੈਂਦੀਆਂ ਨੇ, ਕਲਰਾਠੀ ਤੇ ਵੀ, ਰੇਤਲੀ ਧਰਤੀ ਤੇ ਵੀ, ਜਿੱਥੇ ਕੁਝ ਵੀ ਪੈਦਾ ਨਹੀਂ ਹੁੰਦਾ ਉੱਥੇ ਵੀ ਪੈਂਦੀਆਂ ਨੇ। ਪਰ ਕਹਿਣ ਲੱਗੇ ਕਿ ਮਾੜੀ ਧਰਤੀ ਤੇ ਪੈਣ ਵਾਲੀਆਂ ਬੂੰਦਾਂ ਧਰਤੀ ਦੀ ਸੰਗਤ ਹੋਣ ਕਰਕੇ, ਗਲਤ ਧਰਤੀ, ਮਾੜੀ ਧਰਤੀ, ਘੱਟ ਉਪਜਾਊ ਧਰਤੀ ਦੀ ਸੰਗਤ ਹੋਣ ਕਰਕੇ ਆਪਣਾ ਆਪਾ ਗਵਾ ਲੈਂਦੀਆਂ ਨੇ। ਕਿਤੇ ਤਾਕਤ ਵਾਲੀ ਜ਼ਮੀਨ ਤੇ, ਉਪਜਾਊ ਜ਼ਮੀਨ ਤੇ ਡਿੱਗਦੀਆਂ ਨੇ, ਜਿਸ ਵਿੱਚ ਫਸਲ, ਬਾਗ, ਬਗੀਚੇ ਸੋਹਣੇ ਜਿਹੜੇ ਨੇ ਉਹ ਲਹਿਰਾਉਂਦੇ ਨੇ।
ਕਹਿਣ ਲੱਗੇ ਇਸ ਜ਼ਮੀਨ ਵਿੱਚ ਪਈਆਂ ਕਣੀਆਂ ਸ੍ਰਿਸ਼ਟੀ ਦੀ ਹੋਰ ਵੱਧ ਸੇਵਾ ਕਰਕੇ ਆਪਣਾ ਆਪਾ ਸਵਾਰ ਜਾਂਦੀਆਂ ਨੇ। ਹਰਿਆ ਭਰਿਆ ਹੋ ਗਿਆ, ਕੋਈ ਘਾਹ ਉੱਗ ਪਿਆ, ਕਿਤੇ ਕੋਈ ਫਸਲ ਉੱਗ ਪਈ, ਉਹਨਾਂ ਨੂੰ ਕਿਸੇ ਜੀਵਾਂ ਨੇ ਖਾਧਾ, ਸ੍ਰਿਸ਼ਟੀ ਦਾ ਅੱਗੇ ਵਾਧਾ ਹੋਇਆ, ਕੁਛ ਨਾ ਕੁਛ ਆਪਣਾ ਯੋਗਦਾਨ ਪਾ ਕੇ ਗਈਆਂ ਉਹ ਮੀਂਹ ਦੀਆਂ ਕਣੀਆਂ। ਕਹਿਣ ਲੱਗੇ ਕਿਉਂਕਿ ਸਿਆਣਾ ਜ਼ਿਮੀਂਦਾਰ ਹਲ ਵਾਹ ਕੇ, ਸੁਹਾਗਾ ਫੇਰ ਕੇ, ਧਰਤੀ ਨੂੰ ਸਵਾਰ ਬਣਾ ਕੇ ਮੀਂਹ ਦੇ ਪਾਣੀ ਨੂੰ ਇਸ ਧਰਤੀ ਵਿੱਚ ਚੰਗੀ ਤਰ੍ਹਾਂ ਮਿਲਾ ਲੈਂਦਾ ਹੈ। ਇਹੀ ਹਾਲ ਮਨੁੱਖ ਦਾ ਹੈ। ਜੀਵ ਆਤਮਾ ਉੱਚੇ ਮੰਡਲਾਂ ਵਿੱਚ ਵਸਦੇ ਪਰਮਾਤਮਾ ਦੀ ਅੰਸ਼ ਹੈ। ਜਨਮ ਲੈ ਕੇ ਜੀਵ ਇਸ ਧਰਤੀ ਉੱਤੇ ਆਉਂਦਾ ਹੈ। ਜੇ ਕਿਤੇ ਗਲਤ ਸੋਹਬਤ ਵਿੱਚ ਬੈਠ ਗਿਆ, ਗਲਤ ਸੰਗਤ ਵਿੱਚ ਬੈਠ ਜਾਏ ਤੇ ਆਪਣਾ ਆਪਾ ਗਵਾ ਲੈਂਦਾ ਹੈ ਤੇ ਕਿਸੇ ਹੋਰ ਦੀ ਕੋਈ ਸੇਵਾ ਨਹੀਂ ਕਰ ਸਕਦਾ। ਪਰ ਕਹਿਣ ਲੱਗੇ ਪਰਮਾਤਮਾ ਦੀ ਜੇ ਮਿਹਰ ਹੋ ਜਾਏ, ਕਿਰਪਾ ਹੋ ਜਾਏ, ਇਸ ਨੂੰ ਗੁਰੂ ਮਿਲ ਜਾਏ, ਇਸ ਨੂੰ ਚੰਗੀ ਸੰਗਤ ਮਿਲ ਜਾਏ, ਤਾਂ ਗੁਰੂ ਦੀ ਇਹ ਸਰੀਰ ਰੂਪੀ ਧਰਤੀ ਨੂੰ ਅਜਿਹਾ ਸੰਵਾਰ ਲੈਂਦਾ ਹੈ। ਆਹ ਸਰੀਰ ਵੀ ਇੱਕ ਧਰਤੀ ਹੈ, ਇਸ ਨੂੰ ਇਹੋ ਜਿਹਾ ਸਵਾਰਦਾ ਹੈ, ਇਸ ਦੇ ਗਿਆਨ ਇੰਦਰੇ ਸਾਥੀਆਂ ਨੂੰ ਅਜਿਹਾ ਸੁਚੱਜਾ ਬਣਾ ਲੈਂਦਾ ਹੈ ਕਿ ਇਹ ਆਪਣਾ ਜੀਵਨ ਵੀ ਸਫਲਾ ਕਰ ਲੈਂਦਾ ਹੈ ਤੇ ਹੋਰਨਾਂ ਦੀ ਸੇਵਾ ਕਰਦਾ ਹੋਇਆ, ਪਾਪਾਂ ਦੀ ਕੁਸੰਗਤ ਤੋਂ ਬਚਦਾ ਹੋਇਆ, ਸੋਹਣੇ ਰਸਤੇ ਤੋਂ ਜਿਹੜਾ ਹੈ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ। ਇੱਥੇ ਮੁੱਖ ਜਿਹੜਾ ਆਪਾਂ ਭਾਵ ਅਰਥ, ਹਮੇਸ਼ਾ ਚੰਗੀ ਸੰਗਤ ਦੇ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਭਗਤ ਕਬੀਰ ਸਾਹਿਬ ਜੀ ਦਾ ਇਹਨਾਂ ਸ਼ਲੋਕਾਂ ਵਿੱਚ ਜਿਹੜਾ ਉਪਦੇਸ਼ ਹੈ।